ਮੈਂ ਚੱਲਦੀ ਆ।
ਮੇਰੀ ਬਰਫੀ ਕਿੱਥੇ ਆ?
ਉਹ ਬਰਫੀ ਕੀ ਦੱਸਾਂ ਯਾਰ, ਜੱਗੀ ਨੂੰ ਨਾ ਭੁੱਖ ਵਿਚਾਰੇ ਨੂੰ ਬਾਹਲੀ ਲੱਗੀ ਸੀ ਤੇ ਸਵਾਦ ਸਵਾਦ 'ਚ ਉਹ ਸਾਰੀਆਂ ਹੀ ਬਰਫੀਆਂ ਖਾ ਗਿਆ।
ਬਸ ਬਸ ਰਹਿਣ ਦੇ। ਤੇ ਮੈਨੂੰ ਕਦੋਂ ਖਵਾਏਂਗੀ ਫਿਰ ਬਰਫੀ ਤੂੰ?
ਲੈ ਫਿਰ ਕੀ ਆ, ਤੈਨੂੰ ਮੈਂ ਕਦੇ ਫੇਰ ਖਵਾ ਦੂੰਗੀ। ਫਿਰ ਕੀ, ਉਹਨੂੰ ਵਿਚਾਰੇ ਨੂੰ ਜਵਾਬ ਨਹੀਂ ਸੀ ਨਾ ਦੇ ਸਕਦੀ, ਤੈਨੂੰ ਪਤਾ ਹੀ ਆ ਇੰਨੇ ਟਾਈਮ ਬਾਅਦ ਤਾਂ ਵਿਚਾਰਾ ਆਇਆ ਉਹ, ਮੇਰੇ ਤੋਂ ਜਵਾਬ ਨਹੀਂ ਦਿੱਤਾ ਜਾਂਦਾ।
ਅੱਛਾ, ਮੈਨੂੰ ਨਾ ਸਭ ਪਤਾ ਹੈ ਤੂੰ ਕਿਹੜੀ ਬਰਫੀਆਂ ਖਵਾਉਣ ਗਈ ਸੀ।
ਹਾਂ। ਅੱਛਾ, ਉਹ ਮੈਨੂੰ ਲੱਗਦਾ ਨਾ ਮੰਮੀ ਮੈਨੂੰ ਅਹ, ਬੁਲਾਉਂਦੀ ਹੋਊਗੀ ਤੇ ਮੈਂ ਜਾਣੀ ਆ, ਠੀਕ ਆ, ਫੇਰ ਆਉਂਗੀ ਤੇਰੇ ਕੋਲ। ਚੰਗਾ, ਬਾਏ।
ਜਾ ਜਾ ਭੱਜ ਜਾ।
ਓਏ ਹੋਏ, ਓ ਰੂਪੀ ਪੁੱਤ, ਆਥਣੇ ਨਹੀਂ ਪਾਣੀ ਪਾਇਆ ਕਰਦੇ ਬੌਲੀ, ਤੜਕੀ ਪਾਣੀ ਪਾਇਆ ਕਰਦੇ ਆ।
ਬਾਪੂ ਜੀ ਮੈਨੂੰ ਪਤਾ ਆ, ਪਰ ਨਾ ਮੇਰਾ ਸਵੇਰ ਦਾ ਟਾਈਮ ਹੀ ਨਹੀਂ ਲੱਗਿਆ, ਤਾਂ ਹੀ ਹੁਣ ਪਾਣੀ ਦੇਣ ਲੱਗੀ ਆ।
ਅੱਛਾ ਚੱਲ ਐਂ ਕਰ ਪੁੱਤ, ਇਹਨਾਂ ਨੂੰ ਛੱਡ, ਮੇਰਾ ਨਾ ਸਿਰ ਦੁਖ ਜਾਂਦਾ, ਚਾਹ ਲਿਆ ਕਰਕੇ ਥੋੜੀ ਜੀ।
ਕੀ ਗੱਲਾਂ ਕਰੀ ਜਾਂਦੇ ਹੋ ਬਾਪ ਧੀ ਇਕੱਲੇ ਇਕੱਲੇ ਹੈ?
ਉਹ ਬਾਪੂ ਜੀ ਕਹਿੰਦੇ ਚਾਹ ਲੈ ਕੇ ਆ, ਮੈਂ ਤਾਂ ਪਾਣੀ ਦੇ ਰਹੀ ਸੀ ਫੁੱਲਾਂ ਨੂੰ। ਨਾ ਵੈਸੇ ਤੂੰ ਵੀ ਆ ਗਿਆ, ਤੂੰ ਵੀ ਦੱਸ ਦੇ ਕੋਈ ਹੈ ਕੰਮ ਹੈਗਾ ਇਹ ਤਾਂ।
ਮੈਨੂੰ ਕੀ ਕੰਮ ਆ ਭੈਣੇ, ਤੂੰ ਤਾਂ ਬਾਹਲੀ ਔਖੀ ਹੋਈ ਲੱਗਦੀ ਆ। ਜੇ ਤੂੰ ਇੰਨੀ ਔਖੀ ਹੋਈ ਆ, ਆਪਾਂ ਐ ਕਰੀਏ ਜੇ ਕੰਮ ਕਰਨੇ ਵਾਲੀ ਲੈ ਆਨੇ ਆ, ਐਡੀ ਕਾਹਦੀ ਟੈਨਸ਼ਨ ਆ?
ਉਹ ਜੱਗੀ ਪੁੱਤ, ਉਹ ਤੈਂ ਫਿਰ ਆਪਣੀ ਭੈਣ ਨੂੰ ਹਲੇ ਸਮਝੀ ਨਹੀਂ। ਉਹ ਇਹਨਾਂ ਦਾ ਕੰਮ ਵਾਲੀ ਉਦੋਂ ਨਹੀਂ ਰੱਖੀ ਜਦੋਂ ਬਾਹਲੀ ਲੋੜ ਸੀ, ਹੁਣ ਤਾਂ ਰੱਖਣੀ ਕੀ ਆ।
ਲੈ
ਬਾਪੂ ਜੀ ਤੁਸੀਂ ਨਹੀਂ ਇਹਨੂੰ ਸਮਝੇ, ਇਹ ਕੰਮ ਵਾਲੀ ਨਹੀਂ ਕਹਿ ਰਿਹਾ, ਇਹ ਕੰਮ ਕਰਨ ਵਾਲੀ ਕਹਿ ਰਿਹਾ ਹੈ।
ਹੂੰ
ਕਾਕਾ ਜੀ ਦਾ ਵਿਆਹ ਕਰਾਉਣ ਨੂੰ ਜੀ ਕਰ ਰਿਹਾ ਹੈ।
ਮੈਂ ਬਾਪੂ ਵਿਆਹ ਵਾਲੀ ਗੱਲ ਕਰੀ ਆ, ਊਂ ਹੀ ਮਾਰੀ ਜਾਂਦੀ ਆ ਇਹ।
ਉਹ ਦੱਸ ਦੇ, ਸ਼ਰਮਾ ਨਾ, ਕਰਦੀ ਹੈ ਵਿਆਹ ਫਿਰ।
ਲੈ ਬਾਪੂ ਹੁਣ ਤੁਸੀਂ ਸਿਆਣੇ ਹੋ, ਮੈਂ ਤੁਹਾਡੀ ਗੱਲ ਮੋੜ ਥੋੜੀ ਨਾ ਸਕਦਾ ਜੇ ਹੁਣ ਤੁਸੀਂ ਜ਼ੋਰ ਪਾ ਰਹੇ ਹੋ।
ਸ਼ਾਬਾਸ਼, ਤੇਰਾ ਦਿਲੇ ਖੁਸ਼ ਕਰਤਾ। ਲੈ ਵੀ ਰੂਪੀ ਪੁੱਤ, ਟੋਲ ਆਪਣੇ ਬਾਈ ਵਾਸਤੇ ਸੋਹਣੀ ਜਿਹੀ ਕੁੜੀ ਕੋਈ, ਫਿਰ ਆਪਾਂ ਤੇਰੇ ਵੀਰੇ ਦਾ ਵਿਆਹ ਕਰੀਏ। ਤੂੰ ਤਾਂ ਨਹੀਂ ਕਰਾਂਦੀ, ਇਹਦਾ ਤਾਂ ਕਰ ਦਈਏ, ਹੈ ਕਿ ਨਾ?
ਬਾ- ਬਾਪੂ ਜੀ ਲੱਭਣ ਦੀ ਲੋੜ ਹੀ ਨਹੀਂ ਹੈਗੀ, ਮੈਂ ਤਾਂ ਇਹਦੇ ਲਈ ਕੁੜੀ ਦੇਖੀ ਹੋਈ ਹੈ ਤੇ ਜੱਗੀ ਵੀ ਉਹਨੂੰ ਚੰਗੀ ਤਰ੍ਹਾਂ ਜਾਣਦਾ ਹੈ।
ਹਾਂ, ਜੱਗੀ ਜਾਣਦਾ, ਤੂੰ ਵੀ ਜਾਣਦੀ ਆ, ਪਰ ਮੈਂ ਨਹੀਂ ਜਾਣਦਾ। ਮੈਨੂੰ ਵੀ ਤਾਂ ਦੱਸੋ ਕਿਹੜੀ ਕੁੜੀ ਆ?
ਮੈਂ ਕਿਹੜਾ ਜਾਣਦਾ ਬਾਪੂ ਕੌਣ ਆ?
ਹਾਂ,
ਉਹ ਬਾਪੂ ਜੀ ਆਪਣੀ ਸੀਰਤ।
ਉਹ ਯਾਰ ਮੈਂ ਹੁਣ ਸੀਰਤ ਨਾਲ ਵਿਆਹ ਕਰਾਉਂਗਾ?
ਲੈ ਹੈ ਕਮਲਾ, ਬਾਪੂ ਜੀ ਤੁਹਾਨੂੰ ਤੇ ਪਤਾ ਹੀ ਹੈ ਕਿ ਸੀਰਤ ਕਿੰਨੀ ਚੰਗੀ ਕੁੜੀ ਹੈ, ਸੋਹਣੀ ਵੀ ਹੈ ਨਾਲੇ ਸਮਝਦਾਰ ਵੀ।
ਓਏ ਉਹ ਤਾਂ ਠੀਕ ਆ, ਪਰ
ਪਰ ਪਰ ਕੀ?
ਉਹ ਮੈਂ ਕਿਸੇ ਹੋਰ ਨੂੰ ਪਿਆਰ ਕਰਦਾ।
ਕਿਹਨੂੰ ਪਿਆਰ ਕਰਦਾ ਹੈ ਤੂੰ?
ਕਿਹਨੂੰ?
ਸਿੰਮੀ ਨੂੰ।
ਸਿੰਮੀ?
ਸਿਮੀ।
ਇਹ ਸਿੰਮੀ ਕੌਣ ਹੈ?
ਉਹ ਸਿੰਮੀ ਭੈਣੇ ਮੇਰੇ ਨਾਲ ਕਾਲਜ 'ਚ ਪੜ੍ਹਦੀ ਆ, ਅਸੀਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਆ ਤੇ ਇੱਕ ਦੂਜੇ ਨਾਲ ਵਿਆਹ ਕਰਾਉਣਾ ਚਾਹੁੰਦੇ ਆ। ਬਹੁਤ ਵਧੀਆ ਕੁੜੀ ਆ ਭੈਣੇ ਸਿੰਮੀ।
ਹੂੰ ਹੂੰ ਜਿਹੜੀ ਕੁੜੀ ਕਾਲਜ ਪੜ੍ਹਦੀ ਪੜ੍ਹਦੀ ਆਸ਼ਕੀ ਕਰਨ ਲੱਗ ਗਈ, ਉਹ ਕਿੰਨੀ ਕੁ ਵਧੀਆ ਕੁੜੀ ਹੈ ਨਾ, ਮੈਨੂੰ ਸਭ ਪਤਾ ਹੈ।
ਉਹ ਤੂੰ ਪਹਿਲੇ ਹੀ ਬੋਲਣ ਲੱਗ ਗਈ, ਪਹਿਲਾਂ ਦੀ ਪੂਰੀ ਗੱਲ ਤਾਂ ਸੁਣ ਲੈ ਤੂੰ।
ਕੀ ਗੱਲ ਸੁਣਾ ਬਾਪੂ ਜੀ, ਇਹ ਤੇ ਵਿਚਾਰਾ ਸਾਊ ਹੈ, ਉਸ ਕੁੜੀ ਨੇ ਨਾ ਇਹਨੂੰ ਆਪਣੀਆਂ ਗੱਲਾਂ 'ਚ ਫਸਾ ਲਿਆ ਹੋਣਾ। ਨਾਲੇ ਤੁਹਾਨੂੰ ਤੇ ਪਤਾ ਹੀ ਹੈ ਨਾ ਕਿ ਅੱਜ ਕੱਲ੍ਹ ਦੀਆਂ ਕੁੜੀਆਂ ਕਿੱਦਾਂ ਦੀਆਂ ਨੇ, ਚੰਗੇ ਘਰਾਂ ਦੇ ਮੁੰਡੇ ਦੇਖੇ ਨਹੀਂ ਤੇ ਉਹਨਾਂ ਨੂੰ ਆਪਣੇ ਜਾਲ 'ਚ ਫਸਾ ਲੈਂਦੀਆਂ ਨੇ ਤੇ ਵਿਆਹ ਤੋਂ ਬਾਅਦ ਦਿਖਾਉਂਦੀਆਂ ਨੇ ਆਪਣੇ ਅਸਲੀ ਰੰਗ। ਇਹੋ ਜਿਹੀਆਂ ਕੁੜੀਆਂ ਨੂੰ ਘਰ ਨਹੀਂ ਵਸਾਉਣਾ ਆਉਂਦਾ।
ਉਹ ਭੈਣੇ ਕਿਹੋ ਜਿਹੀਆਂ ਗੱਲਾਂ ਕਰਦੀਆਂ, ਸਿੰਮੀ ਬਹੁਤ ਸਾਊ ਤੇ ਸਮਝਦਾਰ ਕੁੜੀ ਆ। ਤੂੰ ਇੱਕ ਵਾਰੀ ਮੇਰੇ ਕਹੇ ਤੋਂ ਉਹਨੂੰ ਮਿਲ ਤਾਂ ਲੈ, ਤੈਨੂੰ ਵੀ ਪਸੰਦ ਆਊਗੀ ਉਹ।
ਆਹੋ, ਆਊਗੀ ਮੈਨੂੰ ਪਸੰਦ। ਨਾਲੇ ਮੈਨੂੰ ਇੱਕ ਗੱਲ ਦੱਸ, ਤੂੰ ਉੱਥੇ ਕਾਲਜ ਪੜਨ ਗਿਆ ਸੀ ਜਾਂ ਕੁੜੀਆਂ ਪਸੰਦ ਕਰਨ ਗਿਆ ਸੀ? ਨਾਲੇ ਜਿਹੜੀ ਕੁੜੀ ਮੈਂ ਪਸੰਦ ਕਰੀ ਬੈਠੀ ਆ, ਉਹਦਾ ਕੀ ਬਣੂਗਾ?
ਓਹੋ, ਉਹ ਭਾਈ ਰੁੱਪੀ ਗੁੱਡੀਆ, ਉਹ ਇਹਨੂੰ ਵੀ ਤਾਂ ਪਸੰਦ ਆਣੀ ਚਾਹੀਦੀ ਆ, ਜ਼ਿੰਦਗੀ ਤਾਂ ਇਹਨੇ ਕੱਟਣੀ ਇਹਦੇ ਨਾਲ।
ਨਾ ਬਾਪੂ, ਜ਼ਿੰਦਗੀ ਕੱਲੀ ਇੰਨੇ ਹੀ ਕੱਟਣੀ ਹੈ, ਆਪਾਂ ਨਹੀਂ ਕੱਟਣੀ। ਤੇ ਜੇ ਉਹ ਕੁੜੀ ਵਧੀਆ ਨਾ ਨਿਕਲੀ, ਫਿਰ ਆਪਾਂ ਕਿੱਥੇ ਜਾਵਾਂਗੇ?
ਉਹ ਭੈਣੇ ਐਡੀ ਤਾਂ ਨੌਬਤ ਆਂਦੀ ਨਹੀਂ ਹੈਗੀ, ਤੂੰ ਇੰਨੀ ਟੈਨਸ਼ਨ ਕਾਹਤੋਂ ਲੈਣ ਲੱਗ ਗਈ? ਤੂੰ ਬਸ ਇੱਕ ਵਾਰੀ ਮੇਰੇ ਕਹੇ ਤੋਂ ਮਿਲ ਲਾ ਜਾ ਕੇ ਉਹਨੂੰ, ਹੈ ਜੇ ਤੈਨੂੰ ਨਾ ਪਸੰਦ ਆਈ ਨਾ, ਫਿਰ ਜਿਵੇਂ ਤੂੰ ਕਹੇਂਗੀ ਉਵੇਂ ਕਰ ਲਾਂਗੇ। ਮਿਲ ਤਾਂ ਲੈ ਇੱਕ ਵਾਰੀ।
ਠੀਕ ਹੈ, ਪਰ ਸਿਰਫ ਤੇਰੀ ਖੁਸ਼ੀ ਲਈ। ਨਾਲੇ ਇੱਕ ਗੱਲ ਹੋਰ ਧਿਆਨ ਰੱਖੀ, ਮੈਂ ਹਜੇ ਮਿਲਣ ਲਈ ਹਾਂ ਕੀਤੀ ਹੈ, ਰਿਸ਼ਤੇ ਲਈ ਹਾਂ ਨਹੀਂ ਕੀਤੀ। ਚੰਗਾ।
ਉਹ ਵਾਹ ਨਹੀਂ ਮੇਰੀ ਭੈਣੇ, ਤੂੰ ਬਸ ਇੰਨਾ ਹੀ ਕਰਤਾ ਉਹੀ ਬਹੁਤ ਆ, ਬਾਕੀ ਤਾਂ।
ਬਾਕੀ ਤਾਂ ਅਸੀਂ ਮਨਾ ਹੀ ਲਵਾਂਗੇ ਭਾਈ।
ਚਲੋ ਹਟੋ ਪਰਾਂ, ਮੈਂ ਕੰਮ ਵੀ ਕਰਨਾ ਹੈ।
ਬੜਾ ਟਾਈਮ ਲਾਤਾ, ਫੋਨ ਕਰਾਂ।
ਹਾਂ ਬਾਪੂ।
ਉਹ ਮੁੰਡਿਆ, ਕਿੱਥੇ ਰਹਿ ਗਿਆ ਤੂੰ?
ਹਾਂ, ਬਸ ਦੁਕਾਨ ਚੋਂ ਨਿਕਲਣ ਲੱਗਿਆ ਮੈਂ, ਸਮਾਨ ਸਾਰਾ ਲੈ ਲਿਆ।
ਇੰਨਾ ਟਾਈਮ ਲੱਗਦਾ ਸਮਾਨ ਲਿਆਉਣ ਨੂੰ?
ਬਸ ਆ ਗਿਆ, ਭੀੜ ਵਾਲੀ ਦੀ ਦੁਕਾਨ ਤੇ ਤਾਂ ਟਾਈਮ ਲੱਗ ਗਿਆ।
ਛੇਤੀ ਆ।
ਬਸ ਠੀਕ ਹੈ, ਮੈਂ ਪਹੁੰਚ ਗਿਆ। ਓਕੇ।
ਉਹ ਮੁੰਡਿਆ, ਇੰਨਾ ਟਾਈਮ ਲਾਉਂਦੇ ਹੁੰਦੇ ਨੇ ਸਮਾਨ ਲਿਆਉਣ ਨੂੰ? ਤੂੰ ਸਮਾਨ ਲੈਣ ਗਿਆ ਤੀ ਜਾਂ ਉੱਥੇ ਸਮਾਨ ਬਣਾਉਣ ਲੱਗ ਗਿਆ ਤੀਗਾ?
ਉਹ ਬਾਪੂ, ਉੱਥੇ ਰਾਸ ਬਾਲਾ ਦੀ ਬਹੁਤ ਔਖਾ ਲੈ ਕੇ ਆਇਆ ਸਮਾਨ ਮੈਂ। ਤੂੰ ਐਂ ਕਰ, ਆ ਸਮਾਨ ਦੇਖ ਲੈ, ਜੇ ਤੈਨੂੰ ਕੋਈ ਹੋਰ ਲੋੜ ਆ ਸਮਾਨ ਦੀ ਉਹ ਵੀ ਦੱਸ ਦੇ, ਮੈਂ ਉਹ ਵੀ ਲਿਆਉਣਾ।
ਸਮਾਨ ਤਾਂ ਪੂਰਾ ਹੈ। ਚੱਲ ਐਂ ਕਰ ਪੁੱਤ, ਤੂੰ ਆ ਕੁਰਸੀਆਂ ਕਰਸੀਆਂ ਲਾ ਉਰੇ, ਜੇ ਕੋਈ ਘਾਟ ਬਾਤ ਹੋਰ ਹੈ ਉਹ ਦੇਖ ਲੈ। ਨਾਲੇ ਤੁਹਾਨੂੰ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਜ਼ਿਆਦਾ ਪਤਾ ਹੁੰਦਾ ਇਹਨਾਂ ਕੰਮਾਂ ਬਾਰੇ।
ਉਹ ਬਾਪੂ, ਆ ਕੁਰਸੀਆਂ ਤਾਂ ਮੈਂ ਆਪੇ ਲਾ ਦੂੰਗਾ। ਉਹ ਜਿਹਨੂੰ ਦੇਖਣ ਆਉਣਾ ਉਹ ਕਿੱਥੇ ਗਈ? ਉਹ ਤਾਂ ਮੈਨੂੰ ਦੀਂਦੀ ਨਹੀਂ ਕਿਤੇ।
ਉਹ ਅੰਦਰੇ ਤਿਆਰ ਹੋਣ ਲੱਗ ਰਹੀ ਹੈ, ਬੁਲਾ ਲੈ ਉਹਨੂੰ।
ਹਾਲ ਤੱਕ ਤਿਆਰ ਹੀ ਨਹੀਂ ਹੋਈ।
ਵੀਰੇ।
ਅਸ
ਚੰਗਾ ਕੀਤਾ ਤੁਸੀਂ ਆ ਗਏ। ਮੈਂ ਕਦੋਂ ਦੀ ਇਹੀ ਸੋਚੀ ਜਾ ਰਹੀ ਹਾਂ ਮੈਂ ਕੀ ਪਾਵਾਂ, ਤੁਸੀਂ ਵੀ ਦੱਸ ਦਿਓ।
ਉਹ ਤੂੰ ਜਿਹੜਾ ਮਰਜ਼ੀ ਸੂਟ ਪਾ ਲਾ ਸਿੰਮੀ, ਸਾਰੇ ਸੂਟ ਵਧੀਆ ਨੇ। ਨਾਲੇ ਮੇਰੀ ਭੈਣ ਸੂਟਾਂ ਨਾਲ ਨਹੀਂ, ਸੂਟ ਮੇਰੀ ਭੈਣ ਤੇ ਵਧੀਆ ਲੱਗਦੇ ਨੇ। ਤੂੰ ਇੰਨਾ ਟਾਈਮ ਨਾ ਲਾ, ਛੇਤੀ ਤਿਆਰ ਹੋ, ਉਹਨਾਂ ਦਾ ਟਾਈਮ ਹੋ ਰਿਹਾ ਆਉਣ ਦਾ। ਆ ਲੈ ਜੱਗੀ ਦਾ ਵੀ ਫੋਨ ਆ ਰਿਹਾ, ਉਹਨੇ ਮੈਨੂੰ ਦੱਸਣ ਲਈ ਫੋਨ ਕਰਿਆ ਹੋਣਾ ਵੀ ਅਸੀਂ ਚੱਲ ਪਏ। ਤੂੰ ਛੇਤੀ ਕਰ, ਆਹ ਕਾਲਾ ਸੂਟ ਪਾ ਲੈ, ਇਹੀ ਵਧੀਆ ਲੱਗੂਗਾ ਤੇਰੇ ਤੇ। ਚੱਲ ਹੁਣ ਹੱਸੀ ਨਾ ਜਾ, ਛੇਤੀ ਕਰ।
ਐਂ ਕਰਦੀ ਆ, ਕਾਲਾ ਸੂਟ ਪਾ ਲੈਣੀ ਆ, ਨਾਲੇ ਜੱਗੀ ਦਾ ਵੀ ਫੇਵਰੇਟ ਹੈ।
ਲੈ, ਇਹ ਅੱਜ ਕਿੱਥੇ ਚਲੇ ਗਏ ਸਾਰੇ ਦੇ ਸਾਰੇ? ਰੂਪੀ ਤਾਂ ਮੈਨੂੰ ਹਰ ਗੱਲ ਦੱਸਦੀ ਆ ਜਦੋਂ ਕਿਤੇ ਜਾਣਾ ਹੁੰਦਾ, ਪਰ ਅੱਜ ਇਹਨੇ ਮੈਨੂੰ ਦੱਸਿਆ ਹੀ ਨਹੀਂ। ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਮੱਲ।
ਹੋਰ ਠੀਕ ਠਾਕ ਹੋ?
ਠੀਕ ਠਾਕ ਰਾਜੀ, ਤੁਸੀਂ ਦੱਸੋ?
ਹਾਂ ਵਧੀਆ। ਹੋਰ ਤੁਸੀਂ ਕਿੱਧਰ ਚੱਲੇ ਸੀ?
ਮੈਂ ਰੂਪੀ ਨੂੰ ਮਿਲਣ ਜਾ ਰਹੀ ਸੀ ਪੁੱਤ।
ਅੱਛਾ।
ਨਾ ਰੂਪੀ ਮੈਨੂੰ ਮਿਲੀ ਐ, ਕਈ ਦਿਨ ਹੋ ਗਏ, ਨਾ ਰੂਪੀ ਕੋਲੇ ਮੈਂ ਗਈ ਆਂ। ਇਹ ਪਤਾ ਨਹੀਂ ਅੱਜ ਕਿੱਥੇ ਜਾ ਰਹੇ ਨੇ, ਪਤਾ ਤੈਨੂੰ ਕੁਛ?
ਅ, ਹਾਂ ਮੈਨੂੰ ਤਾਂ ਪਤਾ ਨਹੀਂ ਹੈਗਾ, ਪਰ ਮੈਂ ਵੀ ਜੱਗੀ, ਉਹ ਮੇਰਾ ਮਤਲਬ ਆ, ਅ, ਮੈਂ ਤਾਂ ਆਪ ਅ, ਰੂਪੀ ਨੂੰ ਮਿਲਣ ਆਈ ਸੀ।
ਇਹ ਹਾਂ ਹਾਂ ਮੈਨੂੰ ਸਭ ਪਤਾ ਹੈ, ਮੇਰੇ ਤੋਂ ਕੀ ਲੁਕੋ ਰੱਖਦੇ ਤੁਸੀਂ, ਮੈਨੂੰ ਸਭ ਪਤਾ। ਹੁਣ ਤਾਂ ਤੁਸੀਂ ਦੋਹੇ ਵਿਆਹ ਦਿਖਾ ਦਿਓ।
ਲੈ ਤਾਈ, ਵਿਆਹ ਤਾਂ ਤੈਨੂੰ ਦਿਖਾ ਦਈਏ, ਪਰ ਵਿਆਹ ਦੀ ਕੋਈ ਗੱਲ ਤਾਂ ਚੱਲੇ।
ਗੱਲ ਚੱਲਣ ਨੂੰ ਕੀ ਹੈ, ਮੈਂ ਤਾਂ ਤੇਰਾ ਰਿਸ਼ਤਾ ਕਰਾ ਦੂੰ, ਪਰ ਸਾਂਭ ਪਾਉਣੀ ਪਊਗੀ।
ਲੈ ਸੱਚੀ ਤਾਈ, ਛਾਂਪ ਦੀ ਕਿਹੜੀ ਗੱਲ ਕਰਦੀ ਆ ਤੂੰ? ਇੱਕ ਛੱਡ, ਮੈਂ ਤਾਂ ਤੈਨੂੰ ਦੋ ਦੋ ਛਾਪਾਂ ਪਵਾ ਦੂੰ। ਤੂੰ ਬਸ ਮੇਰਾ ਤੇ ਜੱਗੀ ਦਾ ਰਿਸ਼ਤਾ ਕਰਾ ਦੇ।
ਤੈਨੂੰ ਪਤਾ ਹੀ ਹੈ ਨਾ, ਤੇਜੋ ਜ਼ਬਾਨ ਦੀ ਪੱਕੀ ਹੈ, ਪਰ ਰਿਸ਼ਤਾ ਕਰਾ ਕੇ ਹੀ ਹਟਦੀ ਹੈ। ਰਿਸ਼ਤਾ ਤਾਂ ਤੇਰਾ ਹੋ ਹੀ ਗਿਆ, ਪਰ ਸਾਂਭ ਤਿਆਰ ਰੱਖ।
ਠੀਕ ਹੈ ਤਾਈ, ਕੋਈ ਗੱਲ ਨਹੀਂ। ਚੱਲ ਹੁਣ ਮੈਂ ਚੱਲਦੀ ਆ। ਹੈਂ।
ਸ਼ਾਮ ਨੂੰ ਮਾਰਦੀ ਆਂ ਮੈਂ ਗੇੜਾ, ਕਰਦੀ ਆਂ ਰੂਪੀ ਨਾਲ ਗੱਲ।
ਕੀ ਹੋ ਗਿਆ ਭੈਣੇ, ਖੜਕਾ ਤੋਂ ਕੋਈ? ਆ ਜਾ ਚੱਲੀ ਅੰਦਰ।
ਅੰਦਰ ਜਾਣ ਨੂੰ ਵੱਡਾ ਮਹਿਲ ਪਾਇਆ ਇਹਨਾਂ ਨੇ। ਵੇਖ ਤਾਂ ਲੈ ਕਿਹੋ ਜਿਹਾ ਘਰ ਬਣਾਇਆ ਹੋਇਆ। ਮੈਨੂੰ ਤੇ ਲੱਗਦਾ ਹੈ ਜਿਹੋ ਜਿਹਾ ਘਰ ਹੈਗਾ ਨਾ, ਉਹੋ ਜਿਹੀ ਕੁੜੀ ਹੋਣੀ।
ਭੈਣੇ, ਕਿਹੋ ਜਿਹੀਆਂ ਗੱਲਾਂ ਕਰ ਰਹੀਆਂ ਤੂੰ? ਆਪਾਂ ਨੇ ਘਰ ਤੋਂ ਕੀ ਲੈਣਾ ਹੈ? ਆਪਾਂ ਨੂੰ ਕੁੜੀ ਸੋਹਣੀ ਚਾਹੀਦੀ ਹੈ ਨਾ, ਉਹ ਦੇਖ ਲਈ ਤੂੰ।
ਉਹ ਰੋਟੀ ਪੁੱਤ, ਨਾਲੇ ਤੂੰ ਇਹ ਨਾ ਭੁੱਲ, ਕੱਚੇ ਘਰ ਵਾਲਿਆਂ ਦੇ ਦਿਲ ਸੱਚੇ ਹੁੰਦੇ ਨੇ।
ਕੋਈ ਗੱਲ ਨਹੀਂ ਬਾਪੂ, ਇਹ ਵੀ ਤਸੱਲੀ ਕਰ ਹੀ ਲੈਣੇ, ਵੇਖ ਲੈਣੇ ਕਿੰਨੇ ਕੁ ਸੱਚੇ ਦਿਲ ਹੁੰਦੇ ਨੇ ਕੱਚੇ ਘਰ ਵਾਲਿਆਂ ਦੇ।